ਸਕਾਟਿਸ਼, ਉਹਨੇ ਲਿਖਿਆ ਕਿ ਇਸ ਖਿੱਤੇ ਦਾ ਪੁਰਾਣਾ ਨਾਮ ਮਲੂਹਾ ਸੀ।
ਠੀਕ।
ਇਸ ਖਿੱਤੇ ਦਾ ਨਾਮ ਸੀ ਮਲੂਹਾ, ਔਰ ਦੋ ਚੀਜ਼ਾਂ ਉਹਨੇ ਨੁਮਾਇਆਂ ਤੌਰ ਤੇ ਬਿਆਨ ਕੀਤੀਆਂ ਨੇ। ਇੱਕ ਉਹਨੇ ਕਿਹਾ ਕਲੋਵਰ ਤੇ ਦੂਸਰਾ ਨੀਲ। ਇਹ ਜਿਹੜੀ ਨੀਲ ਨਹੀਂ ਸੀ ਕੱਪੜਿਆਂ ਨੂੰ ਲੱਗਦੀ, ਨੀਲਾ ਰੰਗ।
ਹੂੰ।
ਚੁਨਾਚੇ ਇੱਥੇ ਨੀਲ ਦੀ ਕਾਸ਼ਤ ਹੁੰਦੀ ਸੀ ਔਰ ਇੱਥੋਂ ਐਕਸਪੋਰਟ ਹੁੰਦੀ ਸੀ ਮੈਸੋਪੋਟੇਮੀਆ 'ਚ, ਇਜਿਪਟ ਦੇ ਅੰਦਰ, ਔਰ ਉਹਦੇ ਉੱਥੇ ਰਿਮੇਨਸ ਮਿਲੇ ਨੇ। ਉੱਥੇ ਮੈਸੋ ਇੱਥੇ ਦੀਆਂ ਮਲੂਹਾ ਦੀਆਂ ਆਬਾਦੀਆਂ ਮਿਲੀਆਂ ਨੇ, ਜਿੱਥੇ ਮਲੂਹਾ ਦੇ ਲੋਕ ਜਾ ਕੇ ਟ੍ਰੇਡਿੰਗ ਕਰਦੇ ਸਨ ਔਰ ਉੱਥੇ ਆਬਾਦ ਸਨ। ਸੋ ਪਹਿਲੀ ਤਾਂ ਗੱਲ ਇਹ ਹੈ ਕਿ ਚਾਹੇ ਉਹ ਮੋਹਿੰਜੋ ਡਾਰੋ ਦਾ ਸਾਈ ਸਿੰਧੂ ਹੈ ਜਾਂ ਉੱਥੇ ਦੀ ਡਾਂਸਰ ਸਿੰਪਾਰਾ ਹੈ ਜਾਂ ਸਾਡੀ ਨੀਲ ਪਰੀ ਹੈ, ਯਾਨੀ ਨੀਲ, ਜਾਂ ਸਾਡਾ ਸਾਡੀ ਬੂਟੀ ਜਿਹੜੀ ਹੈ, ਅਹ, ਜਿਹਦਾ ਨਾਂ ਹੈ, ਅਹ, ਹਮ? ਨਹੀਂ ਜੀ, ਢਾਕ।
ਹੂੰ।
ਇਹ ਜੋ ਤੁਸੀਂ ਲਫ਼ਜ਼ ਸੁਣਦੇ ਹੋ ਨਾ, ਢਾਕ ਕੇ ਤੀਨ ਹਾਂ, ਤੀਨ ਪਾਤ, ਇਹ ਬੇਸਿਕਲੀ ਇੱਕ ਢਾਕ ਦੀ ਬੂਟੀ ਸੀ ਜਿਹੜੀ ਸਾਡਾ ਸਿੰਬਲ ਸੀ ਹੜੱਪਾ ਦਾ।
ਤੀਨ ਪਾਤ, ਹਾਂ। ਹੂੰ।
ਹੜੱਪਾ ਦੇ ਦੋ ਸਿੰਬਲ, ਇੱਕ ਢਾਕ ਦੀ ਬੂਟੀ, ਇੱਕ ਢਾਕ ਦਾ ਦਰਖਤ ਹੈ। ਇੱਕ ਢਾਕ ਦੀ ਬੂਟੀ ਸੀ ਜਿਹਦੇ ਤਿੰਨ ਪੱਤੇ ਹੁੰਦੇ ਨੇ ਸਿਰਫ। ਇਹ ਇਹ ਸਾਡਾ ਸਿੰਬਲ ਹੈ ਢਾਕ ਤੇ ਨੀਲ, ਤੇ ਦੂਜਾ ਸਾਈ ਸਿੰਧੂ ਤੇ ਸਿੰਪਾਰਾ। ਸਿੰਪਾਰਾ ਤੋਂ ਇਹ ਪਤਾ ਲੱਗਦਾ ਹੈ ਕਿ ਅਸੀਂ ਕਿੰਨੀਆਂ ਸਦੀਆਂ ਪਹਿਲੇ ਵੀ ਮੌਸੀਕੀ, ਡਾਂਸ ਦੇ ਸ਼ੌਕੀਨ ਸਾਂ, ਔਰ ਸਾਈ ਸਿੰਧੂ ਤੋਂ ਇਹ ਪਤਾ ਲੱਗਦਾ ਹੈ ਕਿ ਅਸੀਂ ਕਿੰਨੀ ਸਦੀਆਂ ਪਹਿਲੇ, ਹਜ਼ਾਰਾਂ ਸਾਲ ਪਹਿਲੇ ਅਸੀਂ ਰਿਲੀਜਨ ਨੂੰ ਵੀ ਸਮਝਦੇ ਸਾਂ, ਅਸੀਂ ਸਿਵਲਾਈਜੇਸ਼ਨ ਨੂੰ ਵੀ ਸਮਝਦੇ ਸਾਂ। ਸਾਡੀਆਂ ਗਲੀਆਂ ਉਦੋਂ ਵੀ ਨਿਕਾਸੀ ਆਬ ਜਿਹੜਾ ਹੈ ਉਹਦੇ ਵਿੱਚ ਮੌਜੂਦ ਸੀ। ਔਰ ਸਾਨੂੰ ਨੀਲ ਤੋਂ ਇਹ ਪਤਾ ਲੱਗਦਾ ਹੈ ਕਿ ਅਸੀਂ ਦੁਨੀਆ ਨੂੰ ਟੈਕਸਟਾਈਲ ਵੀ ਦਿੱਤੀ ਹੈ ਔਰ ਅਸੀਂ ਦੁਨੀਆ ਨੂੰ ਉਸ ਟੈਕਸਟਾਈਲ ਨੂੰ, ਵਾਈਟ ਨੂੰ ਕਿਸ ਤਰ੍ਹਾਂ ਚਮਕਾਣਾ ਹੈ, ਉਹਦਾ ਤਰੀਕਾ ਵੀ ਦਿੱਤਾ ਹੈ। ਚੁਨਾਚੇ ਸਾਰੀ ਦੁਨੀਆ 'ਚ ਅਸੀਂ ਟੈਕਸਟਾਈਲ ਵੀ ਐਕਸਪੋਰਟ ਕਰਦੇ ਸਨ। ਜਿਹੜੀ ਫਰੌਨਾਂ ਦੇ ਉੱਤੇ ਟੈਕਸਟਾਈਲ ਚੜ੍ਹੀ ਹੈ, ਫਰੌਨ ਦੀ ਜਦੋਂ ਮੰਮੀ ਬਣਾਈ ਜਾਂਦੀ ਸੀ ਤੇ ਉਹਦੇ ਤੇ ਟੈਕਸਟਾਈਲ ਚੜਾਈ ਜਾਂਦੀ ਸੀ, ਕੱਪੜਾ ਚੜਾਇਆ ਜਾਂਦਾ ਸੀ। ਉਹ ਕਿੱਥੋਂ ਜਾਂਦਾ ਸੀ? ਮਲੂਹਾ ਤੋਂ, ਯਾਨੀ ਐਸ- ਇਸੇ ਵਾਦੀ ਤੋਂ, ਸਾਡੀ ਵਾਦੀ ਤੋਂ। ਔਰ ਜਿਹੜਾ ਨੀਲਾ ਰੰਗ ਹੈ ਦੁਨੀਆ 'ਚ ਸਭ ਤੋਂ ਜ਼ਿਆਦਾ ਉਹਦੀ ਸਿੰਬਲਿਜ਼ਮ ਜਿਹੜੀ ਹੈ ਉਹ ਇੱਥੋਂ ਗਈ ਹੈ, ਪੰਜਾਬ 'ਚੋਂ। ਤੋ ਸਾਨੂੰ ਇੱਕ ਤੇ ਆਪਣੇ ਸਿੰਬਲਸ ਯਾਦ ਰੱਖਣੇ ਚਾਹੀਦੇ ਨੇ। ਆਪਣੀ ਧਰਤੀ ਨਾਲ ਜਿਹੜਾ ਮੁਹੱਬਤ ਹੈ, ਉਹਦੇ ਲਈ ਇਹਨਾਂ ਚੀਜ਼ਾਂ ਨਾਲ ਨਾਲ ਮੁਹੱਬਤ ਕਰਨੀ ਚਾਹੀਦੀ ਹੈ। ਬਹੁਤ ਸਾਰੇ ਲੋਕਾਂ ਨੂੰ ਸਿੰਪਾਰਾ ਦਾ ਨਹੀਂ ਪਤਾ ਹੋਣਾ, ਬਹੁਤ ਸਾਰੇ ਲੋਕਾਂ ਨੂੰ ਸਾਈ ਸਿੰਧੂ ਦਾ ਪਤਾ ਨਹੀਂ ਹੋਣਾ, ਬਹੁਤ ਸਾਰੇ ਲੋਕਾਂ ਨੂੰ ਨੀਲ ਦਾ ਪਤਾ ਨਹੀਂ ਹੋਣਾ, ਨੀਲ ਪਰੀ ਦਾ।
ਹੂੰ।
ਮੈਂ ਉਹਦਾ ਨਾਂ ਨੀਲ ਪਰੀ ਰੱਖਿਆ। ਉਹਨੂੰ ਜਿਹੜਾ ਸਾਈਂ ਹੈ ਉਹਨੂੰ ਸਿਰਫ ਸਾਈਂ ਕਹਿੰਦੇ ਨੇ। ਮੈਂ ਉਹਦਾ ਨਾਂ ਸਾਈ ਸਿੰਧੂ ਰੱਖਿਆ।
ਔਰ ਇਸੇ ਤਰ੍ਹਾਂ ਜਿਹੜਾ ਢਾਕ ਢਾਕ ਬੂਟੀ ਜਿਹੜੀ ਹੈ, ਇਹ ਤਿੰਨ ਪੱਤਿਆਂ ਵਾਲੀ, ਚੁਨਾਂਚੇ ਸਾਡੀ ਸਿੰਬਲਿਜ਼ਮ ਵੀ ਇਹ ਤਿੰਨ ਪੱਤਿਆਂ ਵਾਲੀ ਜਿਹੜੀ ਹੈ ਬੜੀ ਦੇਰ ਚੱਲਦੀ ਰਹੀ। ਬਾਕੀ ਅੱਜ ਦੀ ਜਿਹੜੀ ਪ੍ਰੈਕਟੀਕਲ ਗੱਲ ਹੈ ਕਿ ਅਸੀਂ ਸਰਹੱਦਾਂ ਤੇ ਤੋੜ ਨਹੀਂ ਸਕਦੇ, ਸਾਨੂੰ ਐਕਸੈਪਟ ਕਰਨੀਆਂ ਚਾਹੀਦੀਆਂ ਨੇ ਸਰਹੱਦਾਂ। ਤਾਰੀਖ ਦਾ ਜਿਹੜਾ ਸਫ਼ਰ ਹੁੰਦਾ ਹੈ, ਉਹਨੂੰ ਤੁਸੀਂ ਬਦਲ ਨਹੀਂ ਸਕਦੇ। ਹਾਂ, ਉਸ ਤਾਰੀਖ ਦੇ ਸਫ਼ਰ 'ਚ ਰਸਤੇ ਕੱਢੀ ਦੇ ਨੇ ਔਰ ਪੰਜਾਬੀ ਦੁਨੀਆ 'ਚ ਰਸਤੇ ਕੱਢਣੇ ਦੇ ਸਭ ਤੋਂ ਵੱਡੇ ਮਾਹਿਰ ਨੇ।
ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ।